ਮੋਗਾ ਜ਼ਿਲ੍ਹਾ ਦੇ ਪਿੰਡ ਮੇਣਾ ਤੋਂ ਅੱਜ 13 ਸਾਲਾ ਲੜਕੇ ਨੂੰ ਸਕੂਲੋਂ ਅਗਵਾ ਕੀਤਾ ਗਿਆ। 65 ਸਾਲਾ ਬਜ਼ੁਰਗ ਦੇ ਪਿਆਰ ਵਿੱਚ ਅੰਨੇ ਆਸ਼ਿਕ ਨੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਅਗਵਾ ਕੀਤਾ। ਪੁਲਿਸ ਦੀ ਮੁਸਤੈਦੀ ਕਾਰਨ 2 ਘੰਟਿਆਂ ਦੇ ਅੰਦਰ ਹੀ ਦੋਸ਼ੀ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਵਿੱਕੀ ਸਿੰਘ ਦੇ ਪਿਤਾ ਹਾਕਮ ਸਿੰਘ ਨੇ ਦੱਸਿਆ ਕਿ ਵਿੱਕੀ ਸਿੰਘ ਦੀ ਦਾਦੀ ਦੇ ਸੁਖਦੇਵ ਸਿੰਘ, ਜੋ ਕਿ ਬੁੱਟਰ ਪਿੰਡ ਦਾ ਰਹਿਣ ਵਾਲਾ ਹੈ, ਦੇ ਨਾਜਾਇਜ਼ ਸਬੰਧ ਸਨ ਅਤੇ ਪਿਛਲੇ ਲੰਮੇ ਸਮੇਂ ਤੋਂ ਉਸ ਨਾਲ ਰਹਿ ਰਹੀ ਸੀ ਤੇ 4 ਦਿਨ ਪਹਿਲਾਂ ਹੀ ਉਹ ਵਾਪਸ ਘਰ ਆਈ ਸੀ। ਸਕੂਲੋਂ ਫੋਨ ਆਇਆ ਕਿ ਵਿੱਕੀ ਸਿੰਘ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਸੁਖਦੇਵ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ।
ਕੀ ਨਾਮ ਹੈ ਪੁੱਤਰ ਤੇਰਾ?
ਵਿੱਕੀ ਸਿੰਘ।
ਕੀ ਕਿਹੜੇ ਸਕੂਲ ਚ ਪੜ੍ਹਦਾ ਹੈ?
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੈਂ।
ਕਿਹੜੀ ਕਲਾਸ ਪੜ੍ਹਦੇ ਹੋ?
ਛੇਵੀਂ।
ਕੀ ਹੋਇਆ ਕੀ ਸੀ ਅੱਜ, ਕੌਣ ਲੈ ਕੇ ਗਿਆ ਤੁਹਾਨੂੰ?
ਅੱਜ ਮੈਂ ਬਰੇਲ ਤੋਂ ਕਲਾਸ ਚ ਆਉਂਦਾ ਸੀ ਤੇ ਹਨਾ ਮੈਂ ਪਾਣੀ ਪੀਣ ਲਈ ਕਦੋਂ ਜਾਇਆ, ਇੱਕ ਭਾਈ ਨੇ ਮੈਨੂੰ ਫੜਿਆ ਤੇ ਕਹਿੰਦਾ ਬਈ ਉੱਥੇ ਮੇਰੇ ਨਾਲ ਚੱਲ। ਮੈਂ ਕਿਹਾ ਮੈਂ ਨਹੀਂ ਜਾਂਦਾ। ਕਹਿੰਦਾ ਮੈਂ ਤੈਨੂੰ ਮਾਰ ਮਾਰ ਦੂੰਗਾ ਤੇ ਉਹ ਕਹਿੰਦਾ ਨਾਲੇ ਬਈ ਮੈਂ ਸਰਾਂ ਕੋਲ ਤੈਨੂੰ ਲੈ ਕੇ ਜਾਊਂਗਾ, ਤੂੰ ਕਹਿ ਦੀ ਬਈ ਇਹ ਮੇਰੇ ਪਾਪਾ ਵਾ। ਤੇ ਮੈਨੂੰ ਉਹਨੇ ਉਹ ਦਿੱਤੀਆਂ, ਧਮਕੀਆਂ ਦਿੱਤੀਆਂ ਤੇ ਮੈਂ ਕਹਿਤਾ ਤੇ ਬਾਅਦ ਚੋਂ ਉਹ ਕਹਿੰਦਾ, ਉਹਨੇ ਸਰਾਂ ਨੂੰ ਪੁੱਛਿਆ, ਸਰ ਜੀ, ਜੀ ਇਹਨੂੰ ਜੀ ਬਾਹਰ ਲੈ ਜਾਈਏ? ਸਰਾਂ ਨੇ ਜੀ ਜਾਣ ਦਿੱਤਾ ਤੇ ਜੇ ਕਦੋਂ ਅਸੀਂ ਬਾਹਰ ਗਏ ਜੋ ਉਹਨੇ ਸਾਨੂੰ ਜੀ ਮੋਟਰਸਾਈਕਲ ਤੇ ਪਾਇਆ ਜੀ, ਬਾਅਦ ਚੋਂ ਜੀ ਇੱਧਰ ਲੈ ਗਿਆ ਜੀ ਪੁੱਤਰ ਜੀ। ਪੁੱਤਰ ਜਾ ਕੇ ਜੀ ਕਦੋਂ ਪੁਲਿਸ ਵਾਲਿਆਂ ਦੀ ਗੱਡੀ ਕੋਲ ਜੀ ਲੰਘੀ, ਉਹ ਪਹਿਲਾਂ ਪੁਲਿਸ ਵਾਲਿਆਂ ਦੀ ਗੱਡੀ ਦਾ ਹੁੱਟਰ ਬੰਦ ਸੀ। ਕਦੋਂ ਉਹਨਾਂ ਦੇ ਮੋਟਰਸਾਈਕਲ ਕੋਲ ਜੀ ਲੰਘਿਆ ਤਾਂ ਉਹਦੇ ਪੁਲਿਸ ਵਾਲੀ ਗੱਡੀ ਦਾ ਹੁੱਟਰ ਵੱਜਿਆ ਤੇ ਉਹਨੂੰ ਪਤਾ ਲੱਗ ਗਿਆ ਬਈ ਉਹ ਹੈ ਮੇਰੇ ਪਿੱਛੇ ਪੁਲਿਸ ਲੱਗੀ ਹੈ। ਤੇ ਮੈਨੂੰ ਕਹਿੰਦਾ ਮੈਂ ਤੈਨੂੰ ਬੱਸ ਤੇ ਚੜ੍ਹਾ ਦੂੰਗਾ। ਮੈਂ ਕਿਹਾ ਮੈਂ ਨਹੀਂ ਚੜ੍ਹਦਾ ਬੱਸ ਤੇ, ਮੈਨੂੰ ਘਰੇ ਸੱਦ ਗਿਆ। ਬਾਅਦ ਚੋਂ ਉਹ ਕਹਿੰਦਾ ਸੱਦ ਆਊਂਗਾ ਪਰ ਮੇਰਾ ਨਾਂ ਨਾ ਲਈ ਜਮਾਂ ਵੀ, ਬਈ ਮੈਂ ਤੈਨੂੰ ਇੱਥੇ ਸੱਦ ਕੇ ਗਿਆ।
ਤੂੰ ਲੈ ਕੇ ਕਿਉਂ ਗਿਆ ਤੈਨੂੰ? ਕਾਹਦੇ ਵਾਸਤੇ ਲੈ ਕੇ ਗਿਆ?
ਜੀ ਸਰਾਂ ਨੇ ਉਹਨੂੰ ਕਿਹਾ ਤਾ, ਉਹ ਕਹਿੰਦਾ ਮੈਂ ਇਹਨੂੰ ਖਾਣ ਪੀਣ ਲਈ ਲੈ ਕੇ ਜਾਣਾ, ਸਰਾਂ ਨੂੰ ਕਿਹਾ।
ਉਹਦੇ ਕੋਲ ਕੋਈ ਹਥਿਆਰ ਵੀ ਸੀਗਾ?
ਜੀ ਹਾਂਜੀ।
ਕੀ ਸੀਗਾ?
ਜਿੱਦਾਂ
ਤੇ ਸਰ ਨੇ ਕਿਵੇਂ ਜਾਣ ਦਿੱਤਾ ਫਿਰ ਨਾਲ?
ਜੀ ਦੇ ਤਾਂ ਉਹਨੇ।
ਸਰ ਨੇ ਰੋਕਿਆ ਨਹੀਂ?
ਮੋਟਰਸਾਈਕਲ ਬਾਹਰ ਖੜਾ ਸੀ।
ਜੀ, ਮੋਟਰਸਾਈਕਲ ਬਾਹਰ ਖੜਾ ਸੀ।
ਸਰ ਨੇ ਰੋਕਿਆ ਨਹੀਂ?
ਵਾਪਸ ਕਿਵੇਂ ਆਇਆ ਫਿਰ?
ਵਾਪਸ ਉਹ ਆਪ ਹੀ ਸੱਦ ਕੇ ਗਿਆ।
ਕਿੱਥੇ ਚੜ ਕੇ ਗਿਆ?
ਸਕੂਲ ਦੇ ਸਾਹਮਣੇ।
ਨਾਨਕ ਸਿੰਘ ਜੀ, ਅੱਜ ਤੁਹਾਡੇ ਪੁੱਤ ਨੂੰ ਲੈ ਗਏ ਸੀ, ਕੌਣ ਲੈ ਕੇ ਗਿਆ ਸੀ ਔਰ ਕੀ ਕਹਾਣੀ ਸੀ
ਉਹ ਹੀ ਸੁਖਦੇਵ ਸਿੰਘ ਲੈ ਗਿਆ ਸੀ ਬੁੱਟਰ ਵਾਲਾ, ਤੇ ਉਹਦੀ ਦਾਦੀ ਉਹਦੇ ਕੋਲ ਜਾ ਵੜੀ, 6 ਮਹੀਨੇ ਹੋ ਗਏ 7, ਤੇ ਉਹ ਆਪਦੇ ਆਪ ਵਾਪਸ ਆ ਗਈ, ਅਸੀਂ ਨਹੀਂ ਮਗਰ ਗਏ, ਤੇ ਉਹ ਸਾਡੇ ਕੋਲ ਨਹੀਂ ਆਇਆ ਇੱਥੇ ਘਰੇ, ਤੇ ਸਿੱਧਾ ਜਵਾਕ ਨੂੰ, ਬੱਚੇ ਨੂੰ ਚੱਕਣ ਪੈ ਗਿਆ।
ਇਹਨੂੰ ਕਿਉਂ ਚੱਕਣ ਲੱਗੇ ਗਿਆ?
ਇਹ ਸਮਝੋਂ ਬਾਹਰ ਆਈ, ਸਾਨੂੰ ਕੋਈ ਪਤਾ ਨਹੀਂ ਕਿਉਂ ਚੱਕਿਆ, ਕਿਉਂ ਨਹੀਂ।
ਸੁਖਦੇਵ ਸਿੰਘ ਕੌਣ ਹੈ, ਕਿਵੇਂ ਤੁਹਾਨੂੰ ਜਾਣਦਾ ਹੈਗਾ, ਕੀ ਰਿਲੇਸ਼ਨ ਕੀ ਹੈ ਤੁਹਾਡੇ ਨਾਲ ਉਹਦਾ?
ਉਹ ਤੁਹਾਨੂੰ ਦੱਸੀ ਤਾਂ ਜਾਣਾ, ਉਹ ਇਹਦੀ ਦਾਦੀ ਉਹਦੇ ਕੋਲ ਜਾ ਵੜੀ ਸੀ, ਉਹ ਹੁਣ ਆ ਗਈ ਇੱਥੇ।
ਕਿੰਨੀ ਦੇਰ ਤੋਂ ਉੱਥੇ ਰਹਿੰਦੀ ਸੀ ਇਹਦੀ ਦਾਦੀ?
ਹੋ ਗਏ 6-7 ਮਹੀਨੇ।
ਕੀ ਦਾਦੀ ਨੂੰ ਕੋਈ ਕਹਿੰਦਾ ਸੀ ਕਿ ਗੱਲਬਾਤ ਕਰਨੀ ਹੈ ਦਾਦੀ ਨਾਲ? ਕੀ ਕਹਿੰਦਾ ਕੀ ਸੀ?
ਮੈਨੂੰ ਹੁਣ ਕੀ ਪਤਾ, ਧੱਕੇ ਨਾਲ ਉਹਨੂੰ ਨਸ਼ਾ ਨੁਸ਼ਾ ਖਵਾ ਕੇ ਉਹਨੂੰ ਲੈ ਜਾਂਦਾ ਜੀ।
ਤੇ ਬੱਚਾ ਲੱਭਿਆ ਕਿਵੇਂ?
ਬੱਚਾ ਵਾਪਸ ਕਿਵੇਂ ਆਇਆ?
ਬੱਚਾ ਵਾਪਸ ਪੁਲਿਸ ਨੂੰ ਰਿਪੋਰਟ ਕੀਤੀ ਸੀ ਅਸੀਂ, ਮੁੜ ਕੇ ਪੁਲਿਸ ਗਈ ਭਾਲਣ, ਮਗਰ ਗਈ ਪੁਲਿਸ, ਮੁੜ ਕੇ ਉਹ ਪਿੰਡ ਲੈ ਗਿਆ। ਪਿੰਡ ਵੀ ਕਿਸੇ ਨੇ ਕਿਹਾ ਵੀ ਤੇ ਉਹਨਾਂ ਦਾ ਬੱਚਾ ਉੱਥੇ ਛੱਡਿਆ, ਤੂੰ ਚੰਗਾ ਰਹਿ ਜਾਏਗਾ, ਤੇ ਉਹ ਫਿਰ ਇੱਥੇ ਛੱਡ ਕੇ ਤੇ ਮੁੜਨ ਲੱਗਿਆ ਸੀ, ਫਿਰ ਫੜਿਆ ਗਿਆ।
ਤੇ ਬੱਚੇ ਨੂੰ ਕਿੱਥੋਂ ਲੈ ਕੇ ਗਿਆ ਸੀ?
ਸਕੂਲੋਂ ਜੀ।
ਤੇ ਕਿਸੇ ਟੀਚਰ ਨੇ ਨਹੀਂ ਰੋਕਿਆ?
ਟੀਚਰ ਨੇ ਨਹੀਂ ਰੋਕਿਆ ਜੀ, ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ ਘਰੇ ਸੀਗੇ, ਸਾਨੂੰ ਕੀ ਪਤਾ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਬੱਚੇ ਨੂੰ ਲੈ ਗਿਆ ਕੋਈ?
ਉਸ ਤੋਂ ਬਾਅਦ ਫੋਨ ਆਇਆ ਸੀ 10-20 ਮਿੰਟਾਂ ਬਾਅਦ ਵੀ ਤੁਹਾਡਾ ਕੋਈ ਬੰਦਾ ਤੇਰੇ ਪੋਤੇ ਨੂੰ ਲੈ ਗਿਆ, ਮੁੰਡੇ ਨੂੰ।
ਫਿਰ ਛੱਡ ਕੇ ਕਿੱਥੇ ਗਏ, ਸਕੂਲੇ ਕਿ ਘਰੇ?
ਹਾਂ, ਸਕੂਲ ਦੇ ਬਾਹਰ ਮੂਹਰੇ ਲਾ ਗਿਆ ਜੀ ਉਹ।
ਹਾਕਮ ਸਿੰਘ ਜੀ, ਅੱਜ ਬੇਟੇ ਨਾਲ ਕੀ ਹੋਇਆ ਤੁਹਾਡੇ ਨਾਲ?
ਸਕੂਲੋਂ ਲੈ ਗਿਆ ਜੀ ਕੋਈ ਚੱਕ ਕੇ ਜੀ।
ਕੌਣ ਸੀਗਾ ਜਿਹੜਾ ਲੈ ਕੇ ਗਿਆ?
ਉਹ ਬੁੱਟਰਾਂ ਦਾ ਬੰਦਾ ਸੀਗਾ ਜੀ।
ਜਾਣਦੇ ਸੀ ਤੁਸੀਂ ਉਹਨੂੰ?
ਹਾਂਜੀ, ਅਸੀਂ ਤਾਂ ਨਹੀਂ ਜਾਣਦੇ ਸੀ, ਡੈਡੀ ਹੋਣੀ ਜਾਣਦੇ ਸੀਗੇ ਜੀ।
ਕੌਣ, ਕਿਵੇਂ ਜਾਣਦੇ ਸੀ ਉਹਨੂੰ?
ਉਹ ਮੇਰੀ ਮੰਮੀ ਸੀਗੀ ਜੀ, ਉਹ ਉਹਦੇ ਘਰੇ ਪਹਿਲਾਂ ਪਹਿਲਾਂ ਤੋਂ ਹੀ 6 ਮਹੀਨੇ ਹੋ ਗਏ ਉਹਦੇ ਘਰੇ ਰਹਿੰਦੇ ਸੀ।
ਤੇ ਮੁੰਡੇ ਨੂੰ ਕਿਉਂ ਲੈ ਗਿਆ ਤੁਹਾਡੇ ਨਾਲ?
ਧੱਕੇ ਨਾਲ ਉਹ ਲੈ ਗਿਆ ਸੀ।
ਹਾਂਜੀ, ਉਹ ਮੇਰੀ ਮੰਮੀ ਵਾਪਸ ਆ ਗਈ ਅੱਜ 3-4 ਦਿਨ ਹੋ ਗਏ ਜੀ, ਤੇ ਉਹਦੇ ਖਹਿਦਵਾਦੀ 'ਚ ਉਹਨੂੰ ਲੈ ਗਿਆ ਮੁੰਡੇ ਨੂੰ ਜੀ ਨਾਲ ਹੀ।
ਕੀ ਕੋਈ ਮੰਮੀ ਦੇ ਕੋਈ ਸੰਬੰਧ ਸੀ ਉਹਦੇ ਨਾਲ?
ਕੀ ਕਹਿੰਦਾ ਸੀ ਮੁੰਡੇ ਨੂੰ?
ਹਾਂਜੀ।
ਕਿੰਨੀ ਦੇਰ ਤੋਂ ਉੱਥੇ ਰਹਿ ਰਹੀ ਸੀ ਮੰਮੀ?
ਮੰਮੀ ਨੂੰ ਹੋ ਗਿਆ ਜੀ 6 ਮਹੀਨੇ ਜੀ।
ਤੇ ਕੀ ਕਹਿ ਕੇ ਕੀ ਲੈ ਕੇ ਗਿਆ ਬੱਚੇ ਨੂੰ ਸਕੂਲ?
ਬੱਚੇ ਨੂੰ ਕੀ ਕਿ
ਬੱਚੇ ਨੂੰ ਜੀ ਐਂ ਹੀ ਲੈ ਗਿਆ ਜੀ, ਕਹਿੰਦਾ ਮੈਂ ਆ ਜਾ ਤੈਨੂੰ ਬਾਹਰ ਲੈ ਕੇ ਚੱਲੀਏ, ਤੇ ਕਹਿੰਦਾ ਮਾਸਟਰ ਨੂੰ ਕਹਿ ਦੇ ਇਹ ਮੇਰਾ ਪਾਪਾ ਲੱਗਦਾ।
ਤੁਹਾਨੂੰ ਕੋਈ ਫੋਨ ਕੀਤਾ ਸੀ ਉਹ ਬੰਦੇ ਨੇ?
ਨਹੀਂ ਜੀ, ਉਹਨੇ ਨਹੀਂ ਫੋਨ ਲਾਇਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਉਹ?
ਸਾਨੂੰ ਮਾਸਟਰਾਂ ਨੇ ਫੋਨ ਲਾਇਆ ਜੀ।
ਸਾਨੂੰ ਸਕੂਲ ਚੋਂ ਫੋਨ ਆ।
20 ਮਿੰਟਾਂ ਬਾਅਦ ਫੋਨ ਆਇਆ ਵੀ ਤੁਹਾਡੇ ਬੱਚੇ ਨੂੰ ਕੋਈ ਲੈ ਗਿਆ ਇੱਥੋਂ, ਵੀ ਉਹ ਕਹਿਣ ਲੱਗਾ ਮੈਂ ਇਹਦਾ ਪਾਪਾ ਹੈਗਾ ਤੇ ਮੇਰੇ ਨਾਲ ਚੱਲ।
ਤੇ ਫਿਰ ਕਿਵੇਂ ਮਿਲਿਆ, ਕਿਵੇਂ ਬੱਚਾ?
ਹਾਂਜੀ।
ਬੱਚਾ ਮਿਲਿਆ ਜੀ?
ਉਹ ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਦਰਖਾਸਤ ਦੇਤੀ ਜੀ, ਉਹਦੇ ਬਾਅਦ ਜਾ ਕੇ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਮਗਰ ਪੁਲਿਸ ਆ ਗਈ ਹੈ।
ਬੱਚਾ ਪੁਲਿਸ ਨੇ ਤਾਂ ਕਾਰਵਾਈ ਕੀਤੀ ਜੀ।
ਫਿਰ ਇੱਥੇ ਸਕੂਲ ਦੇ ਮੂਹਰੇ ਲਾ ਕੇ, ਸਕੂਲ ਦੇ ਮੂਹਰੇ ਲਾ ਕੇ ਉੱਠ ਗਿਆ ਜੀ।
ਰੋਕੀ ਯਾਰ। ਬੱਚਾ ਮਿਲ ਗਿਆ ਹੁਣ ਤੁਹਾਨੂੰ, ਠੀਕ ਹੈ?
ਹਾਂਜੀ, ਬੱਚਾ ਠੀਕ ਹੈ ਜੀ।
ਕੋਈ ਸੱਟ ਫੇਟ ਤਾਂ ਨਹੀਂ ਮਾਰੀ ਬੱਚੇ ਦੇ?
ਨਹੀਂ ਨਹੀਂ ਜੀ।
ਕੀ ਸੀ ਕੀ ਉਹਦੇ ਕੋਲ ਜਦੋਂ ਲੈ ਕੇ ਗਿਆ, ਕੋਈ ਹਥਿਆਰ ਵਗੈਰਾ ਕੀ?
ਦਾਅ ਸੀਗਾ ਜੀ ਇੱਕ, ਇੱਕ ਚਾਕੂ ਸੀਗਾ ਜੀ।
India Crime News, जुल्म के खिलाफ जंग। आप देख रहे हैं India Crime News.